Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਦੇ ਠੀਕਰੀਵਾਲ ਰੋਡ ਤੇ ਪੈਂਦੀ ਗੁਰੂ ਰਾਮਦਾਸ ਇਲੈਕਟ੍ਰੀਸ਼ਨ ਦੀ ਦੁਕਾਨ ਤੋਂ ਰਾਤ ਚੋਰਾਂ ਵੱਲੋਂ ਤਿੰਨ ਐਲਸੀਡੀਆਂ, ਦੋ ਜੂਸਰ ਗਰੈਂਡਰ, ਕੁਝ ਮੋਬਾਈਲ ਅਤੇ 25,000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਰਾਜਵਿੰਦਰ ਸਿੰਘ ਨੇ ਦੱਸਿਆ ਕਿ ਠੀਕਰੀਵਾਲ ਰੋਡ ਤੇ ਮੇਰੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ ਤੇ ਨਾਲ ਹੀ ਕੈਫੇ ਚੱਲਦਾ ਹੈ। ਮੈਨੂੰ ਸਵੇਰੇ ਦੁਕਾਨ ਦੇ ਮਾਲਕ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਹੋਏ ਹਨ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰੀ ਦੁਕਾਨ 'ਚ ਪਏ ਗੱਲੇ ਦੇ ਵਿੱਚੋਂ ਪਾਣ ਬਾਹਰ ਖਿਲ ਰਿਹਾ ਹੋਇਆ ਸੀ ਅਤੇ ਉੱਥੇ ਹੀ ਇੱਕ ਕਿਰਚ ਵੀ ਪਈ ਹੋਈ ਸੀ। ਜਦੋਂ ਮੈਂ ਦੁਕਾਨ ਦਾ ਸ਼ਟਰ ਖੋਲ੍ਹ ਕੇ ਦੇਖਿਆ ਤਾਂ ਮੇਰੀ ਦੁਕਾਨ ਦੇ ਵਿੱਚੋਂ ਤਿੰਨ ਐਲਸੀਡੀਆਂ, ਦੋ ਜੂਸਰ ਗਰੈਂਡਰ, 25,000 ਦੀ ਨਕਦੀ ਚੋਰੀ ਹੋ ਗਈ ਸੀ। ਲਗਭਗ 1,10,000 ਰੁਪਏ ਦਾ ਸਮਾਨ ਮੇਰੀ ਦੁਕਾਨ ਵਿੱਚੋਂ ਚੋਰ ਚੋਰੀ ਕਰਕੇ ਲੈ ਗਏ ਸਨ। ਉਹਨਾਂ ਦੱਸਿਆ ਕਿ ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ, ਹੋ ਸਕਦਾ ਹੈ ਕਿ ਇਹ ਕਿਸੇ ਨਸ਼ੇੜੀ ਦਾ ਕੰਮ ਹੋਵੇ। ਉਹਨਾਂ ਕਿਹਾ ਕਿ ਜਦੋਂ ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਤਾਂ ਪੁਲਿਸ ਸਾਡੇ ਆਉਣ ਤੋਂ ਪਹਿਲਾਂ ਹੀ ਮੌਕਾ ਦੇਖ ਕੇ ਚਲੀ ਗਈ ਅਤੇ ਉਹਨਾਂ ਨੇ ਕਿਰਚ ਵੀ ਨਹੀਂ ਖੜੀ। ਮੈਂ ਇੱਕ ਗਰੀਬ ਬੰਦਾ ਹਾਂ, ਚੋਰਾਂ ਨੂੰ ਜਲਦ ਤੋਂ ਜਲਦ ਫੜ ਕੇ ਮੇਰਾ ਸਮਾਨ ਮੈਨੂੰ ਦਵਾਇਆ ਜਾਵੇ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ। ਉੱਥੇ ਹੀ ਨਾਲ ਦੇ ਗੁਆਂਢੀ ਦੁਕਾਨਦਾਰ ਨੇ ਕਿਹਾ ਕਿ ਇਹ ਬਹੁਤ ਹੀ ਮਾੜੀ ਘਟਨਾ ਹੈ, ਇਹ ਰੋਡ ਬਹੁਤ ਆਵਾਜਾਈ ਵਾਲਾ ਹੈ ਕਿਉਂਕਿ ਇੱਥੇ ਨਜ਼ਦੀਕ ਹੀ ਸਿੱਖ ਨੈਸ਼ਨਲ ਕਾਲਜ ਅਤੇ ਐਸਐਸ ਬਾਜਵਾ ਸਕੂਲ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇੱਥੇ ਰਾਤ ਦੇ ਟਾਈਮ ਵੀ ਗਸ਼ਤ ਹੋਣੀ ਚਾਹੀਦੀ ਹੈ ਤਾਂ ਜੋ ਚੋਰੀ ਦੀਆਂ ਵਾਰਦਾਤਾਂ ਨਾ ਹੋ ਸਕਣ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਰਾਜਿੰਦਰ ਸਿੰਘ।
ਕੀ ਦੁਕਾਨ ਕਾਹਦੀ ਹੈ?
ਇਹ ਇੱਥੇ ਮੇਰੀਆਂ ਦੋ ਦੁਕਾਨਾਂ ਹੈ, ਇੱਕ ਹੈਗੀ ਆ ਇਲੈਕਟ੍ਰੋਨਿਕ ਦੀ ਹੈ ਨਾਲ, ਤੇ ਨਾਲ ਇੱਕ ਕੈਫੇ ਹੈ ਆਨਲਾਈਨ ਸਿਸਟਮ ਜਿਹੜਾ ਗੁਰੂ ਰਾਮਦਾਸ ਆਨਲਾਈਨ ਕੈਫੇ, ਤੇ ਇੱਕ ਇਲੈਕਟ੍ਰੋਨਿਕ ਦੀ ਹੈ।
ਕੀ ਹੋਇਆ ਕੀ ਹੈ?
ਕੁਛ ਨਹੀਂ, ਮੈਂ ਸਵੇਰੇ ਜਦੋਂ ਅੱਜ ਘਰੇ ਹੀ ਉੱਠਿਆ ਤੇ ਫੋਨ ਆਇਆ ਭਾਜੀ ਉਹਨਾਂ ਦਾ, ਜਿਨ੍ਹਾਂ ਦੇ ਕੋਲੋਂ ਆਪਣਾ ਕਿਰਾਏ ਤੇ ਦੁਕਾਨਾਂ, ਉਦੋਂ ਉਹਨਾਂ ਦੀ ਮਿਸਿਸ ਨੇ ਵੇਖਿਆ, ਸਵੇਰੇ ਸੈਰ ਕਰਨ ਉੱਠੇ ਆ ਤੇ ਉਹ ਕਹਿੰਦੇ ਵੀ ਸੀ ਕਿ ਤੁਹਾਡਾ ਨਾ ਤਾਲਾ ਟੁੱਟਿਆ ਤੇ ਸ਼ਟਰ ਤਾਂ ਸੀ, ਠੀਕ ਹੈ। ਤੇ ਉਹ ਜਦੋਂ ਆ ਕੇ ਵੇਖਿਆ ਉਹਨਾਂ ਨੇ, ਉਹਨਾਂ ਨੇ ਤੇ ਕੀ ਵੇਖਣਾ, ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਘਰੋਂ ਆਇਆ, ਆ ਕੇ ਵੇਖਿਆ ਤੇ ਅੱਗੇ ਜਿਹੜੀਆਂ ਤਿੰਨ ਐਲਸੀਡੀਆਂ ਚੋਰੀ ਹੋਈਆਂ ਵਾ ਤੇ ਗੱਲੇ ਜਿਹੜਾ ਕੈਸ਼ ਸੀ ਉਹ ਵੀ ਉਹਨਾਂ ਨੇ ਕੱਢ ਲਿਆ ਸਾਰਾ, ਤੇ ਭਾਨ ਜਿਹੜਾ ਸੀ ਉਹ ਉੱਥੇ ਚੁੱਕ ਕੇ ਉਹ ਗੇਟ ਲਾਗੇ ਸਾਰਾ ਖਿਲਾਰ ਗਏ ਆ। ਕਿਰਚ ਇੱਕ ਇਹਨਾਂ ਦੀ ਇੱਥੇ ਡਿੱਗੀ ਆ, ਦੋ ਮਿਕਸਰ ਵੀ ਜਿਹੜੇ ਛੋਟੇ ਗ੍ਰਾਈਂਡਰ ਮਿਕਸਰ ਹੁੰਦੇ ਆ, ਉਹ ਚੋਰੀ ਹੋਏ ਆ, ਤਿੰਨ ਐਲਸੀਡੀਆਂ, 25,000, 25-26 ਹਜ਼ਾਰ ਕੈਸ਼, ਇੱਕ ਛੋਟੇ ਛੋਟੇ ਫੋਨ ਸੀ ਬਟਨਾਂ ਵਾਲੇ ਤੇ ਹੈੱਡਫੋਨ ਜਿਹੜੇ, ਉਹ ਚੋਰੀ ਹੋਏ ਆ।
ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ, ਹੁਣ ਕਿਸੇ ਤੇ ਮੈਂ ਕਹਿ ਨਹੀਂ ਸਕਦਾ, ਲਾਗੇ ਜਾ ਕੇ ਕੋਈ ਨਸ਼ੇ ਵਾਲੇ ਵੀ ਹੋ ਸਕਦੇ ਆ, ਹੁਣ ਮੈਨੂੰ ਸ਼ੱਕ ਤੇ ਕਿਸੇ ਤੇ ਹੈ ਨਹੀਂ ਇੱਥੇ।
ਜਦੋਂ ਪੁਲਿਸ ਆਈ, ਆਣ ਕੇ ਇਨਕੁਆਇਰੀ ਕੀਤੀ, ਕੋਈ ਕਬਜ਼ੇ ਲਈ ਹੈ ਫਿਰ ਉਹਨਾਂ ਨੇ?
ਨਹੀਂ, ਮੇਰੇ ਪਿੱਛੋਂ ਆਈ ਹੈ, ਮੈਨੂੰ ਫੋਨ ਪਤਾ ਨਹੀਂ, ਫੋਨ ਵੀ ਨਹੀਂ ਆਇਆ ਕਿੱਦਾਂ। ਮੈਂ ਬਹੁਤ ਉੱਥੇ ਹੀ ਦੂਸਰੀ ਦੁਕਾਨ ਤੇ, ਮਗਰੋਂ ਆ ਕੇ ਮੌਕਾ ਵੇਖ ਕੇ ਚਲ ਗਏ ਉਹ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ 1,10,000 ਜਾਂ 15,000 ਦਾ ਨੁਕਸਾਨ ਹੋਇਆ ਜੀ।
ਜਿਹਦਾ ਤੁਹਾਡਾ ਨੁਕਸਾਨ ਹੈ ਤੇ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹ ਹੈ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਮੇਰਾ ਜਿਹੜਾ ਰਿਕਵਰੀ ਕੀਤੀ ਜਾਵੇ ਮੇਰੇ ਸਮਾਨ ਦੀ। ਮੈਂ ਇੰਨਾ ਅੱਗੇ ਲੋਨ ਲੈ ਕੇ ਸਾਰਾ ਕੰਮ ਖੋਲ੍ਹਿਆ ਵਾ।
ਸਰ, ਇਹ ਇੰਨੇ ਘਾਟੇ ਅਸੀਂ ਕਿੱਦਾਂ ਕਰਾਂਗੇ? ਉਹਨਾਂ ਨੇ ਮਾਰਨ ਦੀ ਪੂਰੀ ਤਿਆਰੀ ਨਾਲ ਆਏ ਸੀ ਜੇ ਕੋਈ ਆ ਗਿਆ ਹੱਥ। ਉਹ ਕੂੜੇ ਵਾਲੀ ਇੱਕ ਸੱਚ ਉਹਨਾਂ ਮਿਲੀ ਵੀ ਆ ਉਹਨਾਂ ਨੂੰ ਇੱਥੇ ਕੋਈ ਜਿਹੜੀ ਕੂੜਾ ਚੁੱਕਦੀ, ਉਹ ਕਹਿੰਦੀ ਮੈਂ 3:40 ਦੇ ਵੇਖਿਆ ਸ਼ਟਰ ਤਾਂ ਹੀ ਨਹੀਂ, ਮੈਂ ਡਰਦੀ ਇਹ ਨਹੀਂ ਗਾਂਹ ਹੀ ਨਹੀਂ ਹੋਈ ਵੀ ਪਤਾ ਨਹੀਂ ਕੋਈ ਚੋਰੀ ਵਾਲਾ ਜਾਂ ਕੌਣ ਆ, ਉਹਦੇ ਕਰਕੇ ਕਹਿੰਦੀ ਮੈਂ ਕਿਸੇ ਨੂੰ ਦੱਸਿਆ। ਮੁੜ ਕੇ ਸਵੇਰੇ ਉਹਨੇ ਦੱਸਿਆ ਵਿਚਾਰੀ ਨੇ ਵੀ ਤੁਹਾਡਾ ਸ਼ਟਰ ਰਾਤ ਦਾ ਚੁੱਕਿਆ ਗਿਆ।
ਮੇਰਾ ਨਾਮ ਲਵਪ੍ਰੀਤ ਹੈ ਜੀ। ਮੇਰੀ ਕਟਿੰਗ ਦੀ ਦੁਕਾਨ ਹੈ, ਨਾਲ ਹੀ ਸਲੂਨ ਹੈ ਭਾਈ ਉਹਨਾਂ ਜਿੱਥੇ ਚੋਰੀ ਹੋਈ ਆ। ਹਾਂਜੀ, ਤੇ ਅਸੀਂ ਸਵੇਰੇ ਆਏ ਆ, ਸਵੇਰੇ ਆ ਕੇ ਦੇਖਿਆ, ਇੱਥੇ ਪਤਾ ਲੱਗਾ ਕਿ ਰਾਤ ਦੀ ਚੋਰੀ ਹੋਈ ਆ ਭਾਈ। ਮਤਲਬ ਇੱਥੋਂ ਸਮਾਨ ਜਿਹਾ ਲੈ ਗਏ ਆ, ਉਹ ਤੋਂ ਮਤਲਬ ਆਪਣੀ ਸਾਰੀ ਤਿਆਰੀ 'ਚ ਆਏ ਸੀ। ਇਹ ਰੋਡ ਤੇ ਕਦੇ ਇਦਾਂ ਹੋਇਆ ਨਹੀਂ, ਇਹ ਪਹਿਲੀ ਵਾਰ ਇਦਾਂ ਹੋਇਆ ਵਾ। ਤੇ ਸਾਰਾ ਕੁਝ ਚੱਲਦਾ ਰਹਿੰਦਾ ਰੋਡ ਰਾਡ, ਲਾਗੇ ਘਰ ਆ, ਪਿੱਛੇ ਵੀ ਘਰ ਆ ਦੁਕਾਨਾਂ ਦੇ। ਹਾਂਜੀ, ਤੇ ਲੋਕਾਂ ਵੇਖ ਲਾ, ਲੋਕਾਂ ਸਾਰੇ ਤੇ ਘੁੰਮਦੇ ਘਾਮਦੇ ਰਹਿੰਦੇ ਆ। ਤੇ 12 ਤੋਂ 1 ਵਜੇ ਨਾਲ ਚੋਰੀ ਹੋਈ ਆ ਤੇ ਉਹ ਆਪਣੀ ਪੂਰੀ ਤਿਆਰੀ 'ਚ ਆਏ ਸੀ। ਜਿੱਦਾਂ ਕੋਈ ਅੱਗੇ ਆ ਜਾਂਦਾ ਤਾਂ ਉਹ ਆਪਣੇ ਕਿਰਚ ਵਗੈਰਾ, ਆਪਣਾ ਸਮਾਨ, ਹਥਿਆਰ ਨਾਲ ਲੈ ਕੇ ਆਏ ਸੀ ਤੇ ਬਹੁਤ ਮਾੜੀ ਘਟਨਾ ਆ। ਇੱਥੇ ਬਹੁਤ ਵੱਡਾ ਕਾਲਜ ਪੈਂਦਾ, ਸਕੂਲ ਵਗੈਰਾ ਆ, ਸਿੱਖ ਨੈਸ਼ਨਲ ਕਾਲਜ ਆ, ਮੇਨ ਘਰ ਆ ਕੋਲ। ਹਾਂਜੀ, ਰੋਡ ਤੇ ਮੇਨ ਘਰ ਆ। ਹਾਂਜੀ, ਖਾਲਸਾ ਸਕੂਲ ਆ, ਤਿੰਨ ਚਾਰ ਸਕੂਲ ਪੈਂਦੇ ਆ। ਹਾਂਜੀ, ਨਾਲੇ ਪਿੱਛੇ ਘਰ ਆ। ਸਭ ਤੋਂ ਵੱਡੀ ਇਹ ਗੱਲ ਆ ਕਿ ਨਾਲੇ ਰੋਡ ਦੇ ਨਾਲ ਘਰ ਆ, ਦੁਕਾਨ ਦੇ ਨਾਲ ਘਰ ਆ, ਪਿੱਛੇ ਘਰ ਆ।
ਸਮਾਨ ਲੈ ਗਏ ਆ ਕੋਈ?
ਹਾਂਜੀ, ਉਹਦੇ ਵਗੈਰਾ LCD ਵਗੈਰਾ ਲੈ ਗਏ ਆ ਤੇ ਹੋਰ ਮੋਬਾਈਲ ਫੋਨ ਸੀ ਤੇ ਇੱਥੇ ਜੂਸਰ ਮਸ਼ੀਨ ਵਗੈਰਾ ਲੈ ਗਏ ਆ।
ਉਸ ਤੋਂ ਇਲਾਵਾ ਇੱਥੇ ਉਹ ਕਿਹੜੀ ਚੀਜ਼ ਮਿਲੀ ਹੈ?
ਹਾਂਜੀ, ਸਾਨੂੰ ਕਿਰਚ ਵਗੈਰਾ ਮਿਲੀ ਹੈ। ਹਾਂਜੀ, ਥੋੜਾ ਜਿਹਾ ਪੈਸੇ ਪੂਸੇ ਸੀ, ਉਹ ਖਿਲਾਰ ਕੇ ਗਏ ਆ। ਹਾਂਜੀ, ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ ਜੀ। ਕੱਲ ਨੂੰ ਸਾਨੂੰ ਵੀ ਡਰ ਹੈਗਾ ਆ। ਅੱਜ ਇਹ ਆ ਕਿ ਚੱਲ ਸਮਾਨ ਦਾ, ਜੇ ਕੋਈ ਅੱਗੇ ਪਿੱਛੇ ਇਨਸਾਨ ਵੀ ਆ ਜਾਂਦਾ, ਉਹਦਾ ਵੀ ਜਾਨ ਮਾਲ ਦਾ ਨੁਕਸਾਨ ਕਰਕੇ ਜਾ ਸਕਦਾ, ਜਿੱਦਾਂ ਹਥਿਆਰ ਲੈ ਕੇ ਆਏ ਸੀ।